ਦੱਸਣਾ ਅੱਜ ਵੀ ਹੈ।
Yes bro.
ਹਾਂ, ਉਹਨੂੰ ਫੋਨ ਤੇ ਕਹੀ ਜਾਵੇ। ਹੈ ਓਏ ਸਾਲਾ, ਉਹਨੂੰ ਫੋਨ ਤੇ ਪਤਾ ਕੀ ਕਹਿੰਦਾ?
ਬਾਬਿਓ ਕੀ ਹਾਲ ਚਾਲ ਹੈ? ਹਾਂ
ਉਹਨੂੰ ਕਹਿੰਦਾ ਕਿ ਰੋਮੀ ਕਹਿੰਦਾ ਠੇਕੇ ਤੇ ਲੈਣੀ।
ਅੱਛਾ ਰੋਮੀ, ਤੈਨੂੰ ਆਹ ਕੰਮ ਦਵਾ ਦੇਣਾ ਮੈਂ, ਤੈਨੂੰ ਬੱਕਰੀਆਂ ਤੈਨੂੰ ਚਾਰਨ ਲਾ ਦੇਣਾ, ਠੀਕ ਆ?
ਠੀਕ ਆ, ਠੀਕ।
ਹਾਂ ਤੈਨੂੰ ਬੱਕਰੀਆਂ ਲੈ ਦਾਂਗੇ ਤੈਨੂੰ। ਆਹ ਮੁੰਡਾ ਹੀ ਦੇਖੋ, ਇਹਨੂੰ ਬੱਕਰੀਆਂ ਲੈ ਦੇਣੀਆਂ ਇਹਨੂੰ। ਤੇ ਰੋਮੀ ਚਾਰੀ ਚੱਲਿਆ ਕਰੀ ਚੰਗਾ ਏ, ਵੱਖਰੇ ਰੁਪਈਏ ਬਣਾਇਆ ਕਰਾਂਗੇ ਆਪਾਂ।
ਹਾਂ ਹਾਂ ਬਈ, ਬੀਏ ਬੱਕਰੀਆਂ ਚਾਰਨ ਨੂੰ ਕਰੀ ਜਾਂਦਾ।
ਅੱਜ ਮੁੰਡਾ ਤੁਸੀਂ ਵੇਖੀ ਜਾਂਦੇ ਹੋਗੇ ਵੀ ਆਹ ਸੜਕਾਂ ਤੇ ਕਿੱਧਰ ਤੁਰੇ ਫਿਰਦੇ ਆ, ਉਹ ਅਸੀਂ ਮਾੜਾ ਜਿਹਾ ਕੰਮ ਆਏ ਸੀਗੇ।
ਐਂਡ ਦੀ ਮੇਰਾ ਭਰਾ।
ਓਕੇ ਜੀ, ਵੀ ਟੂਲ ਆ ਗਿਆ, ਟੂਲ ਕਟਾ ਲਿਆ ਨਾ ਮੈਂ ਯਾਰ ਆਪਣਾ, ਯਾਰ ਆਪਣੇ ਕੋਲ ਗੱਡੀ ਹੈਗੀ ਤਾਂ ਹੈ ਯਾਰ।
ਮਗਰ ਆਈ ਜਾਂਦਾ ਉਹ ਦੇਖ।
ਮਾਮੇ ਮਗਰ ਆ ਕਰ, ਮਗਰ ਆ, ਨਹੀਂ ਨਹੀਂ ਨਹੀਂ, ਉਹ ਮਗਰ ਨਹੀਂ ਆਉਂਦੇ ਆਪਣੇ। ਕਿਆ ਬਾਤ ਹੈ ਜੀ। ਦੱਸੋ ਮੁੰਡਾ, ਕਮੈਂਟ ਕਰਕੇ ਦੱਸੋ ਇਹ ਕਿਹੜਾ ਟੂਲ ਆ ਗਿਆ।
ਉਹ ਅਸਲੇ ਦਾ ਚਾਰ ਦਿਨ ਦਾ ਝੜੇ ਆ
ਬਾਬੇ ਜਿਹਨੇ ਜੂਸ ਪੀਣਾ ਬਾਈ ਕੋਲੇ ਪਹੁੰਚੋ ਆ ਕੇ, ਸੰਤਰਿਆਂ ਵਾਲੇ ਕੋਲੇ।
ਬਾਈ ਕੋਲੇ। ਹਾਂ,
ਕਿਆ ਬਾਤ ਹੈ ਜੀ, ਹਾਂ ਕਿਆ ਬਾਤ ਹੈ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਬਾਈ ਦੇ ਗਾਣ ਤੇ
ਐਦੂ ਵੀ ਟੇਸਟੀ ਜੂਸ ਪੀਣਾ ਫਿਰ ਆ ਬਾਈ ਕੋਲੇ ਆਓ। ਕਿਆ ਬਾਤ ਹੈ, ਕਿਆ ਬਾਤ ਹੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਜੇ ਐਦੂ ਵੀ ਟੇਸਟੀ ਪੀਣਾ ਇੱਕ ਉਹ ਗਾਂ ਬਾਈ ਆ, ਤੇ ਗਾਂ ਬਾਈ ਹਨਾ ਖੜ ਜਾ ਇੱਕ ਮਿੰਟ, ਤੁਹਾਨੂੰ ਦਿਖਾਉਣਾ, ਬ੍ਰੇਕ ਲਓ ਥੋੜਾ ਜਿਹਾ।
ਚਲੋ ਗਾਂ ਵਾਲੇ ਕੋਲ ਜਾਓ। ਜੇ ਬਾਹਲਾ
ਆਹ ਬਾਈ ਕੋਲੇ ਪੀਓ ਆ ਕੇ।
ਠੰਡਾ ਸੰਤਰੇ ਦਾ ਸੰਤਰਾ ਮੰਗਾ ਕੇ ਪੀਓ
ਤੇ ਜੇ ਐਦੂ ਵੀ ਸਵਾਸਟ ਹਨਾ ਮਤਲਬ ਵਧੀਆ ਪੀਣਾ ਫਿਰ ਉਹਦਾ ਘਰੇ ਬਣਾ ਕੇ ਪੀਓ ਬਾਈ।
ਨਾ, ਦੁਕਾਨਾਂ ਤੇ ਨਾ ਜਾਓ।
ਹਾਂ ਉਹਦਾ ਘਰੇ ਬਣਾ ਕੇ ਪੀਓ, ਫਿਰ ਕੋਈ ਹੱਲ ਨਹੀਂ ਤੁਹਾਡਾ, ਸਿੱਧੀ ਗੱਲ ਆ।
ਹਾਂ,
ਨਹੀਂ ਚੰਗਾ ਲੱਗਦਾ ਫਿਰ ਰੋਮੀ ਕੀ ਕਰਕੇ ਆਪਾਂ ਆਏ ਗੰਨੇ ਦਾ ਜੂਸ ਪੀਓ ਗਾਇਸ।
ਗੰਨੇ ਦਾ ਜੂਸ ਪੀਓ ਗਾਇਸ, ਸਾਡੇ ਕੋਲ ਹੋਰ ਬਥੇਰੇ ਹੱਲ ਹੈਗੇ। ਤੇ ਗੰਨੇ ਦਾ ਜੂਸ ਪੀਓ।
ਹਾਂਜੀ
ਜੇ ਤੁਹਾਨੂੰ ਜੂਸ ਨਹੀਂ ਬਣਾਉਣਾ ਆਉਂਦਾ ਤਾਂ ਸੀਖੋ ਐਪ ਡਾਊਨਲੋਡ ਕਰੋ,
ਹਾਂ ਸੀਖੋ ਐਪ ਡਾਊਨਲੋਡ ਕਰੋ, ਠੀਕ ਆ।
ਜੂਸ ਬਣਾਉਣਾ ਸਿੱਖੋ।
ਜੂਸ ਪੀਣਾ, ਚੱਲ ਕੋਈ ਨਹੀਂ, ਚਲੋ ਓਕੇ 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 ਡਨ। ਬੱਚਿਆਂ ਨੂੰ ਛੁੱਟੀ ਮਿਲ ਚੁੱਕੀ ਆ, ਮਿਲ ਚੁੱਕੀ ਆ, ਮਿਲ ਚੁੱਕੀ ਆ।
ਮੁੰਡੋ ਤੁਹਾਨੂੰ ਛੁੱਟੀ ਹੋ ਗਈ ਸਾਰੇ, ਹੁਣ ਜੋ ਦੱਸ ਦੇ ਕਿਹਨੂੰ
ਛੁੱਟੀ ਹੋ ਗਈ ਮੁੰਡਿਆਂ ਨੂੰ ਛੁੱਟੀ। ਹਾਂ ਫਿਰ ਘਰੇ ਜਾਓ ਹਨਾ ਵੀ, ਅਸੀਂ ਚੱਕ ਕੇ ਲੈ ਆਣਾ ਤੇ ਸਕੂਲ ਮੁੰਡੇ।
ਗਿਆਨੀ ਛੁੱਟੀ ਹੋ ਗਈ ਹੈ।
ਚੱਲ ਕੋਈ ਨਹੀਂ ਮੁੰਡਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਚੱਲ ਠੀਕ ਆ, ਉਹ ਗੱਲ ਹੈ।
ਮੁੰਡਾ ਵਲੌਗ ਚ ਆ ਗਿਆ ਮੇਰੇ, ਤੂੰ ਅੱਜ ਮੇਰੇ ਵਲੌਗ ਚ ਆ ਚੁੱਕਿਆ ਮੁੰਡਾ। ਤੇ ਆ ਖੜੀ ਜੀਪ ਤੇ ਆਪਾਂ ਲੈ ਆਣੀ ਰੋਮੀ, ਕਿ ਰਹਿਣ ਦੇ, ਰਹਿਣ ਚੋਰ ਨਹੀਂ ਆਪਾਂ ਕੁੱਟ।
ਮੁੰਡੇ ਨੂੰ ਚਾਅ ਚੜ ਚੁੱਕਿਆ, ਚੋਰ ਨਹੀਂ ਕਰ ਬੰਦ ਕਰ ਕਰ ਪਟੇ।
ਬਾਬਿਓ ਜੇ ਕਿਸੇ ਨੇ ਕਬਾੜ ਦਾ ਸਮਾਨ ਲੈਣਾ ਤਾਂ ਇੱਥੇ ਆਓ ਜੀ, ਇੱਥੋਂ ਹੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਥੇ ਆ ਜਾਓ, ਨਹੀਂ ਰਹਿਣ ਦਿਓ।
ਅਸੀਂ ਚੱਲਦੇ ਤੇ ਬਸ ਤੁਹਾਨੂੰ ਲੋਕੇਸ਼ਨ ਦੱਸਤੀ ਆ। ਆ ਜਾਓ ਮੁੰਡਿਓ।
ਇਹ ਵਾੜੇ ਭਾਈ ਬਾਜੇ ਦੇ ਕੋਲ ਹੀ ਹੈ।
ਹਾਂ ਬਾਜੇ ਦੇ ਕੋਲੇ ਜੇ ਬਸ ਇੱਕ ਕਬਾੜ ਹੈ, ਲੈ ਜਾਓ ਮੁੰਡਿਓ ਆ ਕੇ ਸਮਾਨ। ਸਾਡਾ ਬਾਜਾ ਸ਼ਹਿਰ ਤੇ ਬਾਬੇ ਇਹ ਆ ਪੁਲ ਦਾ ਵਿਊ, ਮੈਂ ਪੁਲ ਤੇ ਖੜਾ ਤਾਂ ਥੱਲੇ ਦੇਖੋ ਕਿੰਨਾ ਸੋਹਣਾ ਵਿਊ ਹੈ ਯਾਰ, ਕਿਆ ਬਾਤ ਹੈ ਜੀ।
ਓਏ ਅੱਗੇ ਤੋਂ ਨਹੀਂ ਉੱਠਦਾ ਓਏ।
ਹੋਊਗਾ ਕਰੀ ਆ ਮੁੰਡਾ ਟਰਾਈ ਕਰੀ ਜਾਂਦਾ ਮੈਂ ਮੋਟਰਸਾਈਕਲ ਮੂਹਰੋਂ ਚਕਾਉਣ ਦਾ। ਰਹਿਣ ਦੇ ਯਾਰ ਕਾਹਨੂੰ ਐਵੇਂ।
ਮੋਟਰਸਾਈਕਲ ਦਾ ਪੂਰਾ ਘੈਂਟ ਆ। ਚੱਲ ਚੱਲ ਗਏ ਯਾਰ। ਓਏ ਓਏ ਹੋਏ ਹੋਏ ਹੋਏ।
ਮਗਰ ਨਾ ਹੋ।
ਚੱਲ ਚੱਲ। ਏ ਏ ਬਸ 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 ਬਸ। ਏ ਬਸ ਬਸ ਬਸ, ਗੱਡੀ ਹੁੰਦੀ ਮਗਰ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਬਾਬੇ ਆਪਣੇ ਪਿੰਡ ਬਾਬੇ ਭੋਲੇਨਾਥ ਦਾ ਮੰਦਰ ਆ ਤੇ ਯਾਰ ਕਿੰਨਾ ਸੋਹਣਾ ਬਣਾਇਆ ਵਾ ਨਾ, ਵਧੀਆ। ਚਲੋ ਜੀ, ਆਪਾਂ ਯਾਰ ਮੈਂ ਕਿਹਾ ਮੱਥਾ ਟੇਕ ਆਈਏ। ਸ਼ਹਿਰੋਂ ਤਾਂ ਆਪਾਂ ਆ ਗਏ ਸੀਗੇ ਉੱਥੋਂ, ਤੁਸੀਂ ਵੀਡੀਓ ਵਲੌਗ ਦੇ ਵਿੱਚ ਦੇਖਿਆ ਹੀ ਹੋਊਗਾ ਸਾਰਾ ਕੁਝ। ਆਹ ਕਾਵੜ ਅਸੀਂ ਲੈ ਕੇ ਆਏ ਸੀਗੇ ਜਾ ਕੇ ਪਿਛਲੇ ਸਾਲ ਤੇ ਇਸ ਸਾਲ ਫੇਰ ਜਾਵਾਂਗੇ, ਇਸ ਸਾਲ ਫੇਰ ਜਾਵਾਂਗੇ ਤੇ ਕਾਵੜ ਲੈ ਕੇ ਆਵਾਂਗੇ। ਆਹ ਮੰਦਿਰ ਆ ਆਪਣਾ, ਕਮੈਂਟ ਕਰਕੇ ਦੱਸਿਓ ਯਾਰ ਕਿੱਦਾਂ ਲੱਗਿਆ। ਜੈ ਭੋਲੇਨਾਥ। ਸ਼ਿਵਲਿੰਗ, ਤ੍ਰਿਸ਼ੂਲ, ਧੂਣਾ ਤੇ ਆਪਣੇ ਦੱਸਣ ਦੀ ਲੋੜ ਹੀ ਨਹੀਂ। ਕਿਆ ਬਾਤ ਹੈ ਜੀ। ਹਰ ਹਰ ਮਹਾਦੇਵ। ਯਾਰ ਸਾਰਿਆਂ ਨੇ ਕਮੈਂਟਾਂ 'ਚ ਹਰ ਹਰ ਮਹਾਦੇਵ ਆ ਠੀਕ ਆ। ਵੇਨੇ ਯਾਰ ਆਪਣੇ ਮਹਾਦੇਵ ਨੂੰ ਕੌਣ ਕੌਣ ਪਿਆਰ ਕਰਦਾ, ਠੀਕ ਆ। ਕਮੈਂਟਾਂ 'ਚ ਸਾਰਿਆਂ ਨੇ ਮਹਾਦੇਵ ਲਿਖ ਦਿਓ। ਹਰ ਹਰ ਮਹਾਦੇਵ। ਬਾਬੇ ਘਰ ਆਪਾਂ ਆ ਗਏ ਤੇ ਜੇ ਯਾਰ ਸੋਹਣੇ ਵਲੌਗ ਲੱਗਦੇ ਹੁੰਦੇ ਆਪਣੇ ਨਾ, ਸਬਸਕ੍ਰਾਈਬ ਕਰ ਦਿਆ ਕਰੋ ਤੇ ਇੱਕ ਹਾਈਪ ਦੀ ਆਪਸ਼ਨ ਆਈ ਹੈ ਨਵੀਂ, ਇੱਕ ਹਾਈਪ ਕਰ ਦਿਆ ਕਰੋ ਜ਼ਰੂਰ, ਲਾਈਕ ਕਮੈਂਟ ਕਰ ਦਿਆ ਕਰੋ ਯਾਰ, ਹਨਾ। ਤੇ ਵਲੌਗ ਜੇ ਸੋਹਣੇ ਲੱਗਦੇ ਹੁੰਦੇ ਆ, ਲਾਈਕ ਕਰ ਹੀ ਦਿਆ ਕਰੋ ਨਾ, ਤੁਹਾਡਾ ਆਪਦਾ ਚੈਨਲ ਆ ਯਾਰ, ਹਨਾ, ਚੈਨਲ ਤੁਹਾਡਾ ਆਪਦਾ। ਤੇ ਚਲੋ ਯਾਰ ਮਿਲਦੇ ਆ ਬਸ ਕੱਲ੍ਹ ਨੂੰ, ਓਕੇ। ਤੇ ਆਪਣਾ ਵਲੌਗ ਦੇਖੋ ਸਾਰਾ, ਇੰਜੋਏ ਕਰੋ, ਬਹੁਤ ਘੈਂਟ ਬਣਿਆ ਅੱਜ, ਓਕੇ।